ਹਾਂਜੀ ਭਾਈ, ਕੀ ਨਾਮ ਆ ਆਪਣਾ ਔਰ ਜਿਹੜਾ ਮੁੰਡਾ ਫੜਿਆ, ਜਿਹੜਾ ਮੁੰਡਾ ਫੜਿਆ, ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਭਾਜੀ ਸੋਨੀ ਨਾਮ ਮੇਰਾ। ਇਹ ਗੱਲਬਾਤ ਭਾਈ ਇੱਦਾਂ ਹੋਈ ਕਿ ਮੈਂ ਘਰ ਨਹਾ ਰਿਹਾ ਸੀ ਤੇ ਇਹ ਨਹਾ ਕੇ ਕੋਈ 5 ਕੁ ਮਿੰਟ ਮੈਨੂੰ ਬਾਹਰ ਹੋਇਆ ਨਿਕਲਿਆ, ਮੈਂ ਰੋਡ ਤੇ ਆਇਆ, ਪਿੱਛੋਂ ਡੈਡੀ ਨੇ ਮੈਨੂੰ ਫੋਨ ਕਰਤਾ, ਯਾਰ ਮੇਰਾ ਮੋਟਰਸਾਈਕਲ ਲੈ ਗਿਆ ਚੁੱਕ ਕੇ ਕੋਈ। ਮੈਂ ਕਿਹਾ ਫੋਨ ਲੈ ਗਿਆ, ਮੁੰਡਿਆਂ ਨੇ ਇਕੱਠੇ ਕੀਤੇ ਆਪਣੇ ਨਾਲ ਦੇ ਨੂੰ।
ਇਹ ਸਿੰਬਲ ਚੌਂਕ ਗਏ।
ਮੈਂ ਦੇਖਿਆ ਕਿੱਧਰ ਗਿਆ, ਮੈਂ ਇੱਧਰ ਨੂੰ ਆਪਾਂ ਤੁਰ ਪਏ ਸਿੰਬਲ ਚੌਂਕ ਨੂੰ। ਰਸਤੇ ਮੇਰਾ ਧਿਆਨ ਪੈ ਗਿਆ ਯਕਦਮ ਚੀਜ਼ ਨੂੰ, ਮੈਂ ਕਿਹਾ ਯਾਰ ਮੋਟਰਸਾਈਕਲ ਤਾਂ ਆਪਣਾ ਹੀ ਲੱਗਦਾ।
ਕਿਹੜੀ ਜਗ੍ਹਾ ਤੋਂ ਚੁਕਾਇਆ ਮੋਟਰਸਾਈਕਲ?
ਇਹ ਕਚਹਿਰੀ ਲਾਗੂ ਜੀ।
ਕਚਹਿਰੀ ਸਾਹਮਣੇ,
ਆਹੋ, ਇਹ ਹੁਣੇ ਚੁੱਕਿਆ?
ਹਾਂ, ਕਚਹਿਰੀ ਲਾਗੂ।
ਕਚਹਿਰੀ ਸਾਹਮਣੇ ਹੁਣੇ ਚੁੱਕਿਆ।
ਕਿੰਨੀ ਦੇਰ ਪਹਿਲੇ?
ਵੱਧ ਤੋਂ ਵੱਧ ਭਾਈ 15 ਮਿੰਟ ਹੋਇਆ।
15-20 ਮਿੰਟ ਹੋਇਆ।
ਅੱਛਾ, ਇਹੋ ਹੀ ਲੈ ਕੇ ਆ ਰਹੇ ਸੀ?
ਅੱਗੇ ਅਸੀਂ ਸਿੰਬਲ ਚੌਂਕ ਲੱਭਣ ਜਾਣ ਡੇ ਤੇ ਰਾਹ 'ਚ ਇਹਨੇ ਦੇਖਿਆ, ਕਹਿੰਦਾ ਯਾਰ ਮੋਟਰਸਾਈਕਲ ਤੇ ਡੈਡੀ ਤੇ ਲੱਗਣ ਡਿਆ।
ਇਹੀ ਲੈ ਕੇ ਆਇਆ ਮੋਟਰਸਾਈਕਲ ਜੀ। ਹਾਂਜੀ, ਤੇ ਮੈਂ ਦੇਖ ਕੇ ਪਿੱਛੇ ਆਇਆ, ਮੁੰਡੇ ਨੂੰ ਕਿਹਾ ਨੰਬਰ ਦੇਖਿਓ। ਇਹ ਨੰਬਰ ਦੇਖ ਕੇ ਕਹਿੰਦਾ 6025 ਆ। ਮੈਂ ਕਿਹਾ ਮੋਟਰਸਾਈਕਲ ਮੇਰਾ ਆਪਣਾ ਹੀ ਆ। ਆਪਾਂ ਸਾਈਡ ਤੇ ਖਲੋ ਗਏ। ਮੈਂ ਕਿਹਾ ਇੱਦਾਂ ਕਰੋ, ਮੋਟਰਸਾਈਕਲ ਨੂੰ ਕੋਈ ਨਾ ਹੱਥ ਲਾਇਓ, ਜਿਹੜਾ ਬੰਦਾ ਆਏਗਾ ਇਹਨੂੰ ਲੈਣ, ਉਹਨੂੰ ਰੰਗੇ ਹੱਥੀਂ ਫੜ ਲੈਣਾ ਇਸ ਪਾਸੇ। ਆਪਾਂ ਦੀ ਵੇਟ ਕਰਨ ਲੱਗੇ, ਥੋੜ੍ਹੀ ਦੇਰ 'ਚ ਬੰਦਾ ਉੱਧਰੋਂ ਆ ਰਿਹਾ ਸੀ। ਇਹਨੇ ਸਾਨੂੰ ਦੇਖਿਆ ਕਿ ਬੰਦੇ ਚਾਰ ਪੰਜ ਖਲੋਤੇ ਆ, ਸਾਨੂੰ ਦੇਖ ਕੇ ਦੁੜਕ ਲਾ ਗਿਆ ਇਹ। ਜਿੱਦਾਂ ਦੁੜਕ ਲਾਈ ਵਾਰ ਫਿਰ ਫੜ ਲਿਆ ਤੇ ਪਿੱਛੋਂ ਕਹਿੰਦਾ ਭਾਜੀ ਮੈਂ ਨਹੀਂ ਕਿੱਥੇ ਕਰਾਂ। ਮੈਂ ਕਿਹਾ ਤੂੰ ਖਲੋ ਜਾ, ਸਭ ਪਤਾ ਲੱਗੇਗਾ ਕੀ ਹੋਇਆ ਕੀ ਨਹੀਂ ਹੋਇਆ। ਜੇ ਤੇਰੀ ਵੀਡੀਓ ਆ ਗਈ ਤੈਨੂੰ ਹੁਣੇ ਪਤਾ ਲੱਗ ਜਾਣਾ ਜੀ।
ਮੌਕੇ ਦੀ ਕੋਈ ਸੀਸੀਟੀਵੀ ਫੁਟੇਜ ਹੈ ਜਿੱਥੇ ਮੋਟਰਸਾਈਕਲ ਚੁਕਾਇਆ?
ਮੋਟਰਸਾਈਕਲ ਇਹਨੇ ਦੇਖਿਆ ਜੀ, ਇੱਥੇ ਜਦੋਂ ਕ੍ਰਾਸ ਕੀਤਾ ਸ਼ੋਰੂਮ,
ਆ ਸ਼ੋਰੂਮ ਵਾਲਿਆਂ ਨੇ
ਨਹੀਂ, ਜਿੱਥੋਂ ਮੋਟਰਸਾਈਕਲ ਚੁਕਵਾਇਆ ਤੁਹਾਡਾ?
ਉੱਥੇ ਵੀ ਹੈਗੇ ਆ ਤੇ ਹੁਣ ਆਪਾਂ ਦੇਖੇ ਨੀ, ਕੈਮਰੇ ਲੱਗੇ ਆ, ਦੇਖਿਆ ਨਹੀਂ ਉੱਥੇ ਹੁਣ।
ਸੁੱਤੀ ਨੂੰ ਬਿੱਟੂ ਨਹੀਂ ਕੱਪੜੇ ਵਾਲੇ।
ਕੱਪੜੇ ਵਾਲੇ ਹੁੰਦੇ।